ਉਹ ਤੂੰ ਆ ਗਿਆ ਓਏ।
ਕਿੱਥੇ ਜਾਣਾ?
ਲੈ ਲੈ ਝੂਟੀ।
ਹੁਣ ਪਿੱਛੇ ਬਹਿ ਜਾ ਮੈਂ।
ਚੱਲ ਬਹਿ ਜਾ, ਬਹਿ ਜਾ, ਬੈਠ ਕੇ ਚੱਲ ਗਏ।
ਮਾਮਾ ਕਿੱਥੇ ਆ?
ਲੰਡਨ।
ਓਏ, ਗੋਰੀ ਗੋਰੀ ਤਾਂ ਨਹੀਂ ਛੇੜੀ ਰਾਹ ਚ?
ਨਹੀਂ ਦੀਦੀ।
ਵਧੀਆ ਰਿਹਾ ਟੂਰ ਹੈ?
ਲੈ ਪੁੱਤ।
ਕਾਰਵਾਈ ਕਰਦੀ
ਦਰਬਾਰ ਸਾਹਿਬ।
ਤਾਰਾ ਸਿੰਘ, ਕਿੱਥੇ ਚੱਲੇ ਹੋ?
ਤਾਂ ਬੰਦ ਕਰ ਲਓ।
ਸਾਹਿਬ, ਦਰਬਾਰ ਸਾਹਿਬ।
ਤੁਸੀਂ ਦਰਬਾਰ ਸਾਹਿਬ ਜਾ ਕੇ ਇਸ਼ਨਾਨ ਕਰਨਾ ਪੁੱਤੇ?
ਨਹੀਂ ਕਿ ਕਰਕੇ ਅੰਦਰ ਕਮਾਲ ਕਰੀਏ।
ਇਸ਼ਨਾਨ ਕਰੋਗੇ ਤਾਰਾ ਸਿੰਘ? ਕਰੋਗੇ ਪੁੱਤ? ਓਕੇ। ਮਾਮਾ ਨੂੰ ਮਿਸ ਕਰ ਰਹੇ ਹੋ, ਮਾਮੂ ਨੂੰ ਹੈ ਪੁੱਤ?
ਵਾਹਿਗੁਰੂ ਜੀ, ਕਰੋ ਦਰਸ਼ਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਜੀ ਦੇ। ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖਿਓ ਤੇ ਦਰਸ਼ਨ ਕਰੋ ਸਾਰੇ ਜਣੇ। ਭੈਣ ਦੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗਦੀ ਹੈ, ਜਦੋਂ ਵੀ ਆਉਂਦੀ ਹੈ ਮੀਨਜ਼ ਤਾਰੇ ਮੰਨੇ ਨੂੰ ਨਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਾ ਕੇ ਲੈ ਕੇ ਜਾਂਦੀ ਹੈ। ਹੁਣ ਆ ਗਏ ਬਾਬਾ ਗੁਰਦਿੱਤਾ ਜੀ ਦੇ। ਤੁਸੀਂ ਵੀ ਜਦੋਂ ਆਉਂਦੇ ਹੁੰਦੇ ਹੋ ਇੰਡੀਆ, ਸਾਰੇ ਜਾਣੇ ਆਪੋ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਦਿਆ ਕਰੋ ਤੇ ਦਰਸ਼ਨ ਜ਼ਰੂਰ ਕਰਾਇਆ ਕਰੋ ਆਪਣੇ ਗੁਰਦੁਆਰਾ ਸਾਹਿਬਾਨਾਂ ਦੇ।
ਇਹ ਤਾਂ ਬਾਹਲਾ ਛੋਟਾ ਆ।
ਹਾਂ ਮੰਮਾ, ਤੈਨੂੰ ਜ਼ਿਆਦਾ ਤੂੰ ਮੈਨੂੰ ਲੈ ਕੇ ਦਿੱਤਾ ਸੀ।
ਲੈ ਲੈ ਝੂਟੀ।
ਉਹ ਗੇਟ ਉੱਤੇ ਆਵੇਂਗਾ? ਉਹ ਗੇਟ ਉੱਤੇ ਆਵੇਂਗਾ ਤੂੰ? ਤੁਰ ਕੇ ਆ ਜਾਏਗਾ? ਆ ਗਿਆ।
ਮੈਂ ਤੂੰ ਗੱਤ ਤੇ ਕੇ।
ਚੰਗਾ।
ਤੁਰ ਕੇ ਆ ਜਾਏਗਾ ਗੇਟ ਤੋਂ? ਉਹਦੇ ਨਾਨੀ ਵੀ ਆ ਗਈ।
ਹਾਂ, ਮੈਨੂੰ ਬੁਲਾ ਲਾ।
ਉਹਦੇ ਨਾਨੀ ਵੀ ਆ ਗਈ। ਤੂੰ ਕਹਿ, ਨਾਨੀ ਆ ਜਾਓ, ਪਿੱਛੇ ਬਹਿ ਜਾਓ।
ਤੇਰੇ ਕੋਲੇ ਆ, ਤੇਰੇ ਕੋਲੇ ਕੀ ਆ ਓਏ?
ਲੇਡੋ।
ਲੇਡੋ।
ਹੁਣ ਪਿੱਛੇ ਬਹਿ ਜਾ ਮੈਂ।
ਚੱਲ ਬਹਿ ਜਾ, ਬਹਿ ਜਾ, ਬੈਠ ਕੇ ਚੱਲ ਗਏ।
ਤਾਰਾ, ਕਿੱਥੇ ਚੱਲਾ ਤੂੰ?
ਦੱਸ ਕਿੱਥੇ ਚੱਲਣਾ ਤਾਰਾ?
ਤਾਰਾ, ਕਿੱਥੇ ਚੱਲਾ?
ਲੰਡਨ ਚੱਲੇ ਮੈਂ।
ਲੰਡਨ।
ਲੰਡਨ ਡਾਰਾ ਕੋਲ ਚੱਲਾ?
ਹਾਂ।
ਮਾਮਾ ਕਿੱਥੇ ਆ?
ਮਾਮਾ।
ਮਾਮਾ ਕਿੱਥੇ ਆ?
ਲੰਡਨ।
ਲੰਡਨ। ਹੁਣ ਤੂੰ ਕਦੋਂ ਆਏਗਾ?
ਉਹ ਮਾਮਾ ਦੇ ਬਾਹਰ ਆਉਂਗਾ ਮੈਂ ਹੁਣ।
ਬਾਹਰ ਆਉਂਗਾ।
ਬਾਅਦ ਆਉਂਗਾ।
ਵਾਹ ਜੀ ਵਾਹ, ਮੇਰੇ ਘਰ ਵਾਲੀ ਨੇ ਤਾਂ ਫੁੱਲ ਲੈਤਾ ਹੈ ਗੁਲਾਬ ਦਾ ਮੈਨੂੰ। ਬੱਲੇ ਬੱਲੇ ਬੱਲੇ, ਹੋਰ ਕੀ ਲਿਆ? ਇਹ ਐ ਆਹ ਕਾਰਡ ਦੇ ਵਿੱਚ ਕੀ ਹੈ ਬਈ? Husband, to my loving husband. ਬੱਲੇ ਬੱਲੇ ਬੱਲੇ, ਮੇਰੇ ਘਰ ਵਾਲੀ ਤਾਂ ਬਾਹਲਾ ਹੀ ਖਿਆਲ ਰੱਖਦੀ ਹੈ ਵੀ ਮੈਨੂੰ ਲੱਗਦਾ ਮੇਰਾ। ਇਹ ਵਿੱਚ ਕੀ ਲਿਖਿਆ, ਬਾਅਦ ਚੋਂ ਸੁਣਾਵਾਂਗੇ ਤੁਹਾਨੂੰ।
ਚਲੋ ਜੀ, ਅਸੀਂ ਚੱਲੇ ਹੁਣ ਆਪਣੇ ਵਾਪਸ ਘਰ ਲੰਡਨ ਜੀ। ਮਿਲਦੇ ਆ ਇੰਦਰਾ ਆ ਕੇ ਫਿਰ ਤੈਨੂੰ। Bye bye India, bye bye India.
Bye bye India.
ਕਿੱਥੇ ਚੱਲੇ ਹੋ ਤਾਰਾ ਮੰਨਾ?
ਵਾਪਸ ਇੰਗਲੈਂਡ ਨੂੰ, ਵਾਪਸ ਇੰਗਲੈਂਡ ਨੂੰ।
ਹੈ? ਕਿਹਦੇ ਕੋਲ ਚੱਲੇ ਹੋ?
ਤਾਰਾ, ਕਿੱਥੇ ਚੱਲਾ ਤੂੰ?
ਕਿਹਦੇ ਕੋਲ ਚੱਲੇ ਹੋ ਪੁੱਤਰ?
ਡੈਡੀ ਕੋਲੇ।
ਹੋਰ ਕੌਣ ਨੇ ਉੱਥੇ? ਹਾਂ, ਇੰਦੇ ਮਾਮੇ ਕੋਲ ਚੱਲੇ ਆ। ਤੁਸੀਂ ਮਿਸ ਕਰਦੇ ਸੀ ਇੰਦੇ ਮਾਮੇ ਨੂੰ? ਕਿੰਨਾ ਮਿਸ ਕਰਦੇ ਸੀਗੇ? ਫਿਰ ਮਾਮਾ ਆਊਗਾ ਏਅਰਪੋਰਟ ਤੇ ਲੈਣ ਨਾ। ਆਪਣੇ ਨਾਗ ਪੂਰੇ ਆ ਸਾਰੇ ਇੱਥੇ ਵੀ, ਅੱਗੇ ਪਿੱਛੇ ਦੇਖੋ। ਹਾਂ ਬੋਟੀ, ਕਿੱਦਾਂ?
ਵਧੀਆ।
ਠੀਕ ਆ?
ਹਾਂਜੀ।
ਮਿਸ ਕਰੂੰਗੀ ਫਿਰ।
ਕਿੱਥੇ ਜਾਣਾ ਹੁਣ ਤੂੰ?
ਮਨਰਾਜ ਸਿੰਘ, ਆ ਕੀ ਆ? ਇਹ ਮਿਊਜ਼ਿਕ ਮਨਾ ਤੁਹਾਡੇ ਕੋਲ ਆ ਨਾ, ਉਹ ਕੀ ਆ ਮਨਰਾਜ?
ਕੀ?
ਇਹ ਕੀ ਆ?
ਤਬਲਾ, ਤਬਲਾ, ਢੋਲਕੀ।
ਇਹ ਢੋਲਕੀ ਆ ਤੇ ਇਹ ਕੀ ਆ?
ਹਾਰਮੋਨੀਅਮ।
ਹਾਰਮੋਨੀਅਮ ਹਨਾ। ਇਹ ਕੀ ਆ?
ਗ੍ਰਾਮੋਫੋਨ।
ਇਹ ਕੀ ਆ? ਇਹ ਡੈਡਾ ਕੋਲ ਵੀ ਹੈ ਨਾ।
ਹਾਂ।
ਤੇ ਇਹ ਕੀ ਹੈਗੇ ਆ? ਉਹਦਾ ਨਾਮ ਪਤਾ ਖੜਤਾਲ ਦਾ ਕੀ ਹੁੰਦਾ ਜਦੋਂ ਐਂ ਵਜਾਉਂਦੇ ਆ ਉਹ?
ਡਮਰੂ। ਹਾਂ, ਮੈਨੂੰ।
ਇਹ ਡੁੱਗ ਡੁੱਗੀ।
ਤਾਰੇ ਨੂੰ ਵੀ ਪੁੱਛ ਲਓ ਵਿਚਾਰੇ ਨੂੰ।
ਤਾਰਾ ਸਿੰਘ,
ਹਾਂ।
ਤਾਰਾ, ਤੁਸੀਂ ਵੀ ਦੱਸੋ।
ਆ ਕੀ ਹੈ ਪੁੱਤ? ਇਹ ਵਾਲਾ
ਇਹ ਵੀਰ।
ਆਏ ਆ ਕੀ ਹੈ? ਟਮਟਾ।
ਚਿਮਟਾ।
ਆ ਕੀ ਹੈ? ਬਾਂਸਰੀ।
ਅਲਗੋਜੇ, ਅਲਗੋਜੇ।
ਨਗੋਜੇ।
ਉਹਦੇ ਤੇ ਸਾਰਾ।
ਤਾਲ।
ਕਰੀ ਦੁਬਾਰਾ, ਕਰੀ ਦੁਬਾਰਾ।
ਹਾਂਜੀ, ਅੰਮ੍ਰਿਤਸਰ ਬਸ ਤੋਂ 15-20 ਮਿੰਟ ਚ ਅਸੀਂ ਨਿਕਲ ਜਾਣਾ। ਉਹ ਕਹਿੰਦਾ ਸੀ 11 ਕੁ ਵਜੇ,
ਮੰਨੇ, ਤੇਰੇ ਦੰਦ ਕਿੱਥੇ ਗਏ?
ਨਿਕਲ ਗਏ।
ਉਹ ਮੁੰਡਾ ਕਹਿੰਦਾ ਸੀ 11 ਕੁ ਵਜੇ ਆ
ਕਿੱਥੇ ਨਿਕਲ ਗਏ?
ਮੈਨੂੰ ਨਹੀਂ ਪਤਾ।
ਜਿਓ ਲੰਚ ਤੋਂ।
ਤਾਰਿਆ, ਤਾਰਿਆ, ਤੂੰ ਕਿੱਥੇ ਆ ਗਿਆ ਹੈ?
ਇੱਧਰ ਇੰਦੇ ਪਿੱਤਾ ਤੇ ਵੀਰ ਜੀ।
ਓ, ਆਈਸਕ੍ਰੀਮ ਖਾਣੀ ਆ? ਹੈ? ਪਹਿਲਾਂ ਦੱਸ ਤੂੰ ਕਿੱਥੇ ਆਇਆ ਮਾ?
ਹਾਈ।
ਹਵੇਲੀ ਆ ਗਿਆ।
ਦੰਦੀਆਂ ਬੰਦ ਕਰ।
ਲਓ ਜੀ, ਪਹੁੰਚ ਗਏ ਏਅਰਪੋਰਟ ਤੇ। ਹੈ ਸਮਾਨ ਸਮੂਨ ਲਾਉਂਦੇ ਆ ਫਿਰ।
ਤੁਹਾਨੂੰ ਟਿਕਟ ਲੈ ਕੇ ਆਣ ਦੇਣਗੇ ਅੰਦਰ?
ਹਾਂ, ਮੈਂ ਜਿਵੇਂ ਅੱਗੇ ਆਏ।
ਕਿੱਥੇ ਆ ਗਿਆ? ਏਅਰਪੋਰਟ।
ਇਹ ਬਹੁਤ।
ਏਅਰਪੋਰਟ ਡੈਡਾ ਕੋਲ ਚੱਲੇ?
ਹਾਂ।
Airport, airport. Anjali ਭੱਜ ਨਾ ਜਾਵੇ, ਟੁੱਟ ਜੂ।
ਤੂੰ ਗਿਆ।
ਟੁੱਟ ਗਿਆ, ਪਾਣੀ ਡੋਲ ਦੇ ਹੁਣ।
ਤੂੰ ਮੈਨੂੰ ਅੰਦਰ ਮੈਂ ਤਾਂ
ਕਿੱਥੇ ਜਾਣਾ? ਇੱਥੇ ਕੀ ਆ? ਤੇ ਕਿੱਥੇ ਤੇ ਮਾਮੀ ਜੀ, ਮਿਸ you, bye bye.
ਮਿੱਚੀ ਤਾਰਾ।
ਹਾਂਜੀ, ਆਪਾਂ ਚੱਲੇ ਆਂ ਗੈਟਵਿਕ ਭੈਣ ਨੂੰ ਤੇ ਤਾਰੇ ਮੰਨੇ ਉਹਨਾਂ ਨੂੰ ਲੈਣ। ਆਜੋ। ਇੱਥੇ ਹੁਣ ਫਲਾਈਟਾਂ ਦਾ ਬੜਾ ਜੱਬ ਪਾਇਆ ਵਾ। ਅੱਗੇ ਪਹਿਲਾਂ ਜਿਹੜੀ ਅੰਮ੍ਰਿਤਸਰ ਤੋਂ ਸਿੱਧੀ ਹੀਥਰੋ ਏਅਰਪੋਰਟ 'ਤੇ ਡਾਇਰੈਕਟ ਫਲਾਈਟ ਆ ਜਾਂਦੀ ਹੁੰਦੀ ਸੀ, ਹੁਣ ਉਹ ਪਤਾ ਨਹੀਂ ਕਿਉਂ ਇਹਨਾਂ ਨੇ ਬੰਦ ਕਰਤੀ ਅਤੇ ਹੁਣ ਗੈਟਵਿਕ ਜਾਣਾ ਪੈਂਦਾ ਵਾ। ਹੁਣ ਆਪਾਂ ਚੱਲੇ ਹਾਂ ਗੈਟਵਿਕ ਏਅਰਪੋਰਟ 'ਤੇ। ਇੱਥੋਂ ਡੇਢ ਕੁ ਘੰਟਾ ਲੱਗ ਜਾਂਦਾ ਆਪਣੇ ਘਰ ਤੋਂ।
ਤੇ ਲੀਫਲੇਟਿੰਗ ਹੋਈ ਸੀਗੀ।
ਹਾਂਜੀ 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 ਹਾਂਜੀ। ਜਦੋਂ ਰੋਡ 'ਤੇ ਚੜ੍ਹੇ ਮੈਂ ਭੁਲੇਖਾ ਜਿਹਾ ਪੈ ਗਿਆ, ਮੈਂ ਕਿਤੇ ਮੱਛੀ ਫਾਰਮ ਖੋਲ੍ਹਿਆ ਇਹਨਾਂ ਦਾ, ਪਰ ਪ੍ਰੋਜੈਕਟ ਇਹ ਹੋਰ ਲਾਈ ਫਿਰਦੇ ਆ। ਤਕੜਾ ਪ੍ਰੋਜੈਕਟ ਲਾਇਆ ਕਿਸੇ ਦਾ, ਜਿਹਦਾ ਵੀ ਲਾਇਆ। ਵੱਡੇ ਵੱਡੇ ਕਾਰਖਾਨੇ ਆ ਇੱਧਰ ਵੀ। ਚਲੋ ਫਿਰ ਆਪਾਂ ਚੱਲਦੇ ਹਾਂ M25 'ਤੇ, ਹੁਣ M3 'ਤੇ ਆ ਗੈਟਵਿਕ ਨੂੰ। ਸ਼ਾਮ ਦੇ 5:30 ਹੋ ਗਏ ਨੇ ਅਤੇ 6 ਕੁ ਵਜੇ ਭੈਣ ਉਹਨਾਂ ਦੀ ਜਿਹੜੀ ਫਲੈਟ ਆ ਉਤਰ ਜਾਣੀ ਸੀ। ਅਤੇ ਟਰੈਫਿਕ ਸ਼ਾਮ ਨੂੰ ਤਾਂ ਇੱਥੇ ਮੈਂ ਕਹਿੰਦਾ ਗਰਦ ਕੱਢ ਦਿੰਦਾ, ਇੰਨਾ ਟਰੈਫਿਕ ਹੁੰਦਾ ਨਾ ਸ਼ਾਮ ਵੇਲੇ। ਗੱਡੀਆਂ ਜਿੱਥੇ 10 ਮਿੰਟ ਲੱਗਣੇ ਆ ਉੱਥੇ ਅੱਧਾ ਘੰਟਾ ਲੱਗਦਾ। ਦੇਖੋ ਤੁਸੀਂ ਆਪ ਹੀ, ਬਾਕੀ ਇਕੱਠ ਦੇਖਦੇ ਹੋ ਸੜਕਾਂ 'ਤੇ ਕਿੰਨੀ ਟਰੈਫਿਕ ਆ, ਸ਼ਾਮ ਵੇਲੇ ਐਂ ਹੀ ਹੁੰਦਾ। ਪਹੁੰਚ ਗਏ ਗੈਟਵਿਕ ਏਅਰਪੋਰਟ ਦੀ ਐਂਟਰੀ ਦੇ ਉੱਤੇ। ਪਾਰਕਿੰਗ ਵਾਲਾ ਅੱਜ ਜਮਾਂ ਹੀ ਸਿਰਾ ਲੱਗਿਆ ਪਿਆ, ਕਿਤੇ ਸਪੇਸ ਹੀ ਹੈ ਨਹੀਂ ਗੱਡੀ ਖੜ੍ਹਾਉਣ ਨੂੰ। ਗੱਡੀ ਲਾਤੀ ਆ ਜੀ ਪਾਰਕਿੰਗ 'ਚ ਅਤੇ ਇੱਥੇ ਜਿਹੜੇ ਆ ਫਿਰ ਬਿੱਲ ਕੱਟਦੇ ਆ ਪਾਰਕਿੰਗ ਵਾਲੇ। ਜਦੋਂ ਮੁੜਾਂਗੇ ਉਦੋਂ ਇੱਥੋਂ ਸਲਿੱਪ ਲਵਾਂਗੇ, ਨਾਲੇ ਇਹਨਾਂ ਨੂੰ ਪੈਸੇ ਦੇਵਾਂਗੇ। ਇੱਥੇ ਏਅਰਪੋਰਟ ਦੇ ਵਿੱਚ ਆਪਾਂ ਆ ਗਏ ਹਾਂ ਗੈਟਵਿਕ। ਦੇਖੋ ਰੌਣਕ ਮੇਲਾ। ਮੈਨੂੰ ਲੱਗਦਾ ਵੀ ਕੋਈ ਫਲੈਟ ਹੁਣੀ ਲੈਂਡ ਹੋਈ ਆ ਆਪਣੇ ਵਾਲੀ ਫਲੈਟ ਤੋਂ ਪਹਿਲਾਂ, ਭੈਣ ਹੁਣਾਂ ਦੀ ਫਲੈਟ ਤੋਂ ਪਹਿਲਾਂ ਕੋਈ ਫਲੈਟ ਲੈਂਡ ਹੋਈ ਲੱਗਦੀ ਹੈ, ਜਿਹੜੀ ਰੌਣਕ ਮੇਲਾ ਵਾਹਵਾ ਵਾ ਅੱਜ ਤਾਂ ਇੱਥੇ। ਸਾਡੇ ਵਾਲੇ ਇਕੱਤਰ ਫਿਰਦੇ ਆ, ਉੱਪਰ ਇੱਥੇ ਫਿਰਦਾ ਉਹ ਪੰਗੇ ਲੈਂਦਾ ਬਹਿ ਕੇ, ਟੇਕ ਕੇ ਬਹਿਣ ਵਾਲੀ ਤਾਂ ਹੈ ਹੀ ਯਾਦ ਆ। ਲੈ ਵੀ ਆਉਣ ਵਾਲੀ ਆ ਸਾਡੇ ਵਾਲੇ ਚੋਬਰ ਵੀ ਨਿਕਲਣ ਲੱਗ ਗਏ ਸਾਰੇ ਇੱਧਰੋਂ। ਬਸ 2-4 ਮਿੰਟਾਂ ਦੇ ਵਿੱਚ ਰੌਣਕਾਂ ਲਾ ਦੇਣੀਆਂ। ਮੋਟੂ, ਮੋਟੂ ਆ ਗਿਆ ਓਏ। ਹੋਰ ਭੈਣੇ? ਮੋਟੂ ਲੈ ਮੋਟੂ, ਹੋਰ ਠੀਕ ਆ ਭੈਣੇ?
ਹਾਂ, ਠੀਕ ਹੈ।
ਲੈ ਮੋਟੂ, ਤੂੰ ਆ ਗਿਆ? ਹਾਂ, ਤੂੰ ਆ ਗਿਆ ਓਏ। ਉਹ ਕੀ ਕਰਨਾ ਤੂੰ ਹਜੇ? ਕੀ ਕਰਨਾ ਹੈ? ਕਿੱਥੋਂ ਆਇਆ ਪਹਿਲਾਂ ਦੱਸ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਵਧੀਆ ਜੀ। ਕਿੱਥੋਂ ਆਇਆ ਓਏ? ਕਿੱਥੋਂ ਆਇਆ? ਘਰ ਹੈ ਇੰਡੀਆ ਤੋਂ? ਉਹ ਜੀ ਉਹ ਚਾਚਾ, ਚਾਚਾ, ਚਾਚੇ ਨੂੰ ਤਾਂ ਸਤਿ ਸ੍ਰੀ ਅਕਾਲ ਬਾਰੇ।
ਹਾਂ ਹੈ ਇੰਜੋਏ ਕਰਕੇ।
ਚਲੋ ਚਲੋ
ਚਲੋ ਜੀ ਇੱਥੋਂ ਇੱਥੇ ਜਾ।
ਤੁਸੀਂ ਆਪਣਾ ਉਧਰ ਜਾਓ।
ਵਧੀਆ ਰਿਹਾ ਟੂਰ ਹੈ ਓਏ। ਮੋਟੂ ਜੀ ਆ ਗਏ।
ਠੰਡ ਹੀ ਆ ਗਈ।
ਆੜਾ ਕੀ ਕੀ ਲੈਣਾ? ਉਹ ਕੀ ਲੈਣਾ, ਕੀ ਲੈਣਾ? ਇਹਦਾ ਬੰਦ ਕੀਤੀ ਆ ਡਾਕਟਰ ਨੇ ਤੇਰੀ। ਉਹ ਬੰਦ ਕੀਤੀ ਆ ਯਾਰ।
ਤੁਸੀਂ ਕੀ ਖਾਣਾ?
ਬੇਟਾ ਤੇਰੀ ਤਾਂ ਬੰਦ ਕੀਤੀ ਆ ਡਾਕਟਰ ਨੇ ਬਾਹਰਲੀ ਚੀਜ਼।
ਸ਼ੂਗਰ ਨਹੀਂ ਲੈ
ਲੈਣਾ ਓਏ ਪੰਗੇ ਬਾਹਲੇ ਲੈਣ ਲੱਗ ਗਿਆ ਤੂੰ ਇੰਡੀਆ ਤੋਂ ਆ ਕੇ। ਕੀ ਖਾਣਾ ਹੁਣ ਤੂੰ ਦੱਸਿਆ ਤਾਂ ਹੈ ਨਹੀਂ। ਅੰਦਰ ਤੋੜਨੀ। ਐਕਸਕਿਊਜ਼ ਮੀ, ਆ ਦੇਖੋ ਦੇਖ, ਦੇਖੋ ਦੇਖੋ ਐਕਸ਼ਨ ਦੇਖੋ ਚੋਬਰ ਦੇ। ਤਾਰੇ
ਇੱਧਰ ਇੱਧਰ ਆਇਆ ਮੇਰੇ ਵੱਲ, ਇੱਧਰ ਇੱਧਰ ਆ, ਦੂਆ ਹੱਥ ਦੇ।
ਚੱਲ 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 ਚੱਲ। ਠੰਡ ਲੱਗਦੀ ਆ, ਆਉਂਦਾ ਇਹ ਕੋਟ ਪਾ ਲਿਆ ਕਿੱਦਾਂ ਕੋਟ ਦਾ ਮੇਰਾ। ਅੰਦਰ ਉਹੋ ਜਿਹਾ ਲੱਗਦਾ ਜਿਵੇਂ ਰਿਤਿਕ ਰੋਸ਼ਨ ਦੀ ਫਿਲਮ ਨਹੀਂ ਆਈ ਸੀ ਕੋਈ ਮਿਲ ਗਿਆ। ਚੱਲ ਵੀ ਚੱਲ, ਚਲੋ ਚਲੋ, ਠੰਡ ਆ ਗਈ ਹੁਣ। ਤੂੰ ਠੰਡੇ ਏਰੀਏ 'ਚ ਆ ਗਿਆ ਤਾਂ ਠੰਡ ਲੱਗਦੀ ਆ ਤੈਨੂੰ। ਓਏ ਗੋਰੀ ਗੋਰੀ ਤਾਂ ਨਹੀਂ ਛੇੜੀ ਰਾਹ 'ਚ?
ਨਹੀਂ ਦੀਦੀ।
ਹੈਂ?
ਨਹੀਂ ਦੀਦੀ।
ਪੰਗੇ ਤਾਂ ਨਹੀਂ ਲੈ ਰਾਹ 'ਚ ਕਿਸੇ ਨਾਲ?
ਨਹੀਂ ਲੂੰਗਾ ਪੰਗੇ ਲੂੰਗਾ ਮੈਂ।
ਓਏ ਤੇਰਾ ਰੁਮਾਲ ਕਿੱਥੇ ਅੱਜ?
ਮੈਂ
ਹਾਂ
ਕਿਉਂਕਿ ਤੇਰੀ ਵਹੁਟੀ ਨੇ ਕਮਾਤਾ,
ਹੈ ਓਏ।
ਕਿਉਂਕਿ ਮਾਮੀ ਜੀ ਨੇ
ਮਾਮਾ
ਹਾਂ
ਦਿੱਤਾ ਹੀ ਨਹੀਂ।
ਚੂਹਾ ਲੈ ਗਿਆ ਮੇਰਾ ਮਮਾਨ।
ਚੂਹਾ।
ਹਾਂ।
ਮਾਮੀ ਲੈ ਗਈ।
ਮਾਮੀ ਨੇ ਬੰਨਿਆ ਨਹੀਂ ਤੇਰੇ ਰੁਮਾਲ?
ਨਹੀਂ ਚੂ ਨਹੀਂ, ਚੂਹਾ ਲੈ ਗਿਆ ਮੰਮਾ।
ਉਹ ਮਾਮੀ ਕਿੱਥੇ ਛੱਡਿਆ ਆ ਤਾਰੇ?
ਉਹ ਮਾਮੀ ਰੋਂਦੀ ਸੀ ਕਿ ਹੱਸਦੀ ਸੀ?
ਰੋਇਆ ਸੀ।
ਹੈ ਓਏ, ਹੱਸਦੀ ਸੀ।
ਨਹੀਂ ਹੱਥ ਦਿੱਤੀ।
ਤੇ ਤੈਨੂੰ ਤਾਂ ਹੱਗੀ ਕਰਕੇ ਰੋਂਦੀ ਸੀਗੀ ਮਾਮੀ।
ਹੈ ਓਏ, ਰੋਣ ਲੱਗੀ ਸੀ ਓਏ। ਹੈਂ
ਉਹ ਤੁਸੀਂ ਆ ਵੀ ਗਏ।
ਹੋਰ ਜੀ ਇਹ ਤਾਂ ਆ ਗਏ।
ਜੀ ਗੱਡੀ ਹੈ। ਸਤਿ ਸ਼੍ਰੀ ਅਕਾਲ।
ਹੋਰ ਉਹਦੇ ਬਾਬਾ ਜੀ ਹੋਰ ਇੱਧਰ ਪੁੱਛ। ਉਹਦੇ ਬਾਬਾ ਜੀ ਸੱਟ ਵੱਜੀ ਸੀਗੀ ਇੱਥੇ, ਸੱਟ ਵੱਜੀ ਬਾਬੇ ਦੀ।
ਡੈਡਾ ਠੀਕ ਹੋ?
ਬਾਬੇ ਨੂੰ ਮਿਲ, ਬਾਬੇ ਨੂੰ ਮਿਲ, ਬਾਬੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ।
ਸਤਿ ਸ੍ਰੀ ਅਕਾਲ।
ਆ ਲੈ, ਆ ਲੈ, ਬਾਬੇ ਨੂੰ ਸਤਿ ਸ਼੍ਰੀ ਅਕਾਲ ਬਾਈ। ਓਏ ਸ਼ੁਸ਼ੂ ਹੁੰਦਾ ਆ ਲੈ, ਆ ਲੈ, ਬਾਬਾ ਕਹਿੰਦਾ ਤੇ ਬਾਬਾ ਮੈਨੂੰ ਮਿਲਿਆ ਨਹੀਂ।
ਸਕੂਲ
ਹੈਂ?
ਉਹ ਤੇਰਾ ਸਕੂਲ
ਜਾਣਾ, ਜਾਣਾ ਬਾਬੂ ਜੀ ਕੱਲ ਨੂੰ।
ਉਹ ਬੱਲੇ।
ਸਤਿ ਸ੍ਰੀ ਅਕਾਲ।
ਲੋ ਬੱਲੇ ਤਾਰਾ ਸਿਆ।
ਤਾਂ ਬਾਈ ਬਹੁਤ ਵਧੀਆ।
ਠੀਕ ਹੈ ਹੁਣ ਸੱਟ?
ਉਹ ਠੀਕ ਹੈ, ਠੀਕ ਹੈ।